ਵੇਖੋ ਬਾਈ ਜੀ, ਆਹ ਬੰਦਾ ਸਿਰਾ ਹੀ ਕਰਾਊਗਾ। ਦੇਖੋ, ਬਾਂਸ ਲੈ ਲਿਆ ਨੇ ਕਾਫੀ ਵਿੰਗ ਦਰਿੰਗੀਆਂ ਲੱਕੜਾਂ, ਦੇਖੋ ਗਰਮ ਕਰਕੇ। ਆਹ ਦੇਖੋ ਬਾਈ ਜੀ, ਇਹ ਪਾਣੀ ਜਿਹਾ ਲਾ ਕੇ ਗਰਮ ਜਿਹਾ ਇਹਦੇ ਵਿੱਚ ਮੋੜ ਪਾਉਣ ਲੱਗਿਆ। ਦੇਖੋ ਬਾਈ ਜੀ, ਸਾਫ ਸਫਾਈ ਕਰਕੇ ਆ ਦੇਖੋ ਬਾਈ ਜੀ, ਕਿਵੇਂ ਸੇਕ ਨਾਲ ਇਹਨਾਂ ਨੂੰ ਮੋੜ ਰਿਹਾ। ਦੇਖੋ, ਆਹ ਦੇਖੋ, ਦੇਖਦੇ ਜਾਓ ਬਾਈ ਜੀ, ਘੈਂਟ ਕੁਰਸੀ ਬਣਾ ਦੇਣੀ ਇਹਨੇ। ਦੇਖੋ ਬਾਈ ਜੀ, ਹੁਣ ਤਾਂ ਐਂ ਲੱਗਦਾ ਵੀ ਕੀ ਹੈ ਇਹ, ਕੀ ਕਰੀ ਜਾਂਦਾ। ਆਹ ਦੇਖੋ ਕਿਵੇਂ ਬਾਂਸ ਦੇ ਵਿੱਚ ਮੋੜ ਪਾ ਰਿਹਾ। ਇਹ ਲਓ, ਲੈ ਚੱਲਿਆ ਘਰ ਨੂੰ, ਧਰ ਲਈਆਂ। ਲਓ ਜੀ, ਕੱਲੀ ਕੱਲੀ ਹੁਣ ਕੱਟਣ ਲੱਗ ਗਿਆ। ਲਓ ਬਾਈ ਜੀ, ਚੱਕੋ, ਸਿਰਾ ਲਾਊ। ਦੇਖਦੇ ਜਾਇਓ, ਕੁਰਸੀ ਦੇਖ ਕੇ ਤੁਸੀਂ ਵੀ ਚੌਂਕ ਜਾਓਗੇ। ਇੰਨਾ ਸਿਰਾ ਲਾ ਦੇਣਾ ਇਸ ਬੰਦੇ ਨੇ, ਪੂਰਾ ਘੈਂਟ ਕੁਰਸੀ ਬਣਾਉਣੀ ਹੈ। ਦੇਖੋ ਲੱਗਿਆ ਛਿੱਲਣ। ਦੇਖੋ ਬਾਈ ਜੀ, ਕਲਾਕਾਰ ਚੋਟੀ ਦਾ ਹੀ ਹੈ। ਇਹ ਦੇਖੋ, ਆਹ ਰੇਗ ਮਾਰ ਜੇ ਨਾਲ ਗੰਢਾਂ ਹੀ ਆ ਘਸਾਈ ਜਾਂਦਾ। ਇਹ ਦੇਖੋ, ਆਹ ਵੀ ਬਰੀਕ ਬਰੀਕ ਲੱਕੜਾਂ ਜਿਹੀਆਂ ਦੇਖੋ ਸਾਫ਼ ਕਰਨ ਲੱਗਿਆ ਪਿਆ। ਦੇਖੋ, ਪੂਰੀ ਮਿਹਨਤ ਕਰਨ ਲੱਗਿਆ, ਪਰ ਜਦੋਂ ਕੁਰਸੀ ਤਿਆਰ ਹੋ ਗਈ ਨਾ, ਤੁਸੀਂ ਦੇਖਦੇ ਹੀ ਰਹਿ ਜਾਓਗੇ। ਲਓ ਜੀ, ਆਹ ਕਲਮਾਂ ਜਿਹੀਆਂ ਲੱਗ ਗਿਆ ਘੜਨ ਹੁਣ। ਲਓ, ਆਹ ਲਾ ਲਿਆ ਬਰੋਜਾ ਜਾਂ ਗੂੰਦ ਕਹਿ ਲਓ। ਆਹ ਦੇਖੋ ਬਾਈ ਜੀ, ਆਹ ਗੰਢ ਜੀ ਕੱਟ ਲਈ ਇੱਥੋਂ। ਇੱਧਰ ਹੁਣ ਦੂਸਰੇ ਪਾਸੇ ਘੁਮਾ ਲਿਆ। ਦੇਖੋ ਬੰਦਾ ਕਿੰਨੇ ਪਿਆਰ ਨਾਲ ਲੱਗਿਆ ਹੋਇਆ। ਇਹ ਦੇਖੋ, ਵੱਧ ਲੈ ਗਿਆ ਸੀ ਛਿਲਕ ਜਿਹਾ। ਲਓ ਜੀ, ਹੁਣ ਰਗੜਨ ਲੱਗ ਗਿਆ ਇਹਨੂੰ, ਘਸਾ ਲਏ। ਇਹ ਲਓ ਬਾਈ ਜੀ, ਕਰ ਲਈਆਂ ਸਾਫ਼। ਆਹ ਦੇਖੋ, ਦੋ ਇੱਕੋ ਜਿਹੀ ਮਿਲਾ ਕੇ। ਆ ਦੇਖੋ, ਸਾਰੀ ਦੇਖੋ ਲੱਕੜ ਤੋਂ ਹੀ ਬਣਾਊਗਾ ਕੁਰਸੀ, ਬਾਂਸ ਦੀ ਕੁਰਸੀ ਬਣਾਊ। ਦੇਖੋ ਬਾਈ ਜੀ, ਪੂਰੇ ਢਾਂਚੇ ਤਿਆਰ ਕਰੀ ਜਾਂਦਾ। ਘੈਂਟ ਲੱਗਿਆ ਪਿਆ ਬਾਈ ਜੀ ਮਿਹਨਤ ਕਰਨ, ਦੇਖਦੇ ਜਾਓ, ਪਰ ਸਿਰਾ ਹੀ ਬਣਾਊ। ਆਹ ਦੇਖੋ, ਲੱਗ ਗਿਆ ਹੌਲੀ ਹੌਲੀ ਫਿੱਟ ਕਰਨ ਇਹ ਪੁਰਜੇ। ਲਓ ਬਾਈ ਜੀ, ਚੱਕੋ ਜੀ। ਕਿਉਂ, ਹਜੇ ਤਾਂ ਬਣੀ ਨਹੀਂ, ਪਹਿਲਾਂ ਹੀ ਸੋਹਣੀ ਲੱਗਦੀ ਹੈ। ਦੇਖਦੇ ਜਾਓ ਬਾਈ ਜੀ। ਇਹ ਲਓ ਜੀ, ਲਓ ਬਾਈ ਜੀ, ਚਾਰ ਚੁਫੇਰਾ ਹੁਣ ਦੇਖੋ ਜੋੜਦਾ। ਲਓ, ਦੇਖਿਆ ਕਿਤੇ ਵਿੰਗ ਵੱਲ ਤਾਂ ਨਹੀਂ? ਵਿੰਗ ਤਾਂ ਬਹੁਤ ਨੇ, ਪਰ ਪਰ ਕੁਰਸੀ ਬਣੂਗੀ ਜਦੋਂ ਦੇਖਿਓ ਬਾਈ ਜੀ, ਸਿਰਾ ਹੀ ਲਾ ਰੱਖਿਆ, ਪੂਰੀ ਕਲਾਕਾਰੀ ਹੈ। ਦੇਖੋ, ਲਓ ਬਾਈ ਜੀ, ਕੋਈ ਨਟ ਨਹੀਂ, ਕੋਈ ਕੁਛ ਨਹੀਂ। ਦੇਖੋ, ਐ ਫਾਨੇ ਲਾ ਲਾ ਕੇ ਐਂ ਬਣਾ ਦੂ। ਦੇਖੋ, ਚੱਕੋ, ਜੜਦਾ ਨਾ ਕੋਕੇ। ਆ ਲਓ ਬਾਈ ਜੀ, ਕੋਈ ਸਪੋਰਟ ਦਊਗਾ, ਕਿੱਡਾ ਮਰਜ਼ੀ ਭਾਰੀ ਬੰਦਾ ਹੋਵੇ ਜੇ ਤੇ। ਦੇਖੋ ਬਾਈ ਜੀ, ਕਿਉਂ। ਲਓ ਬਾਈ ਜੀ, ਕੱਟਤਾ ਜਿਹੜਾ ਫਾਲਤੂ ਸੀ ਲੱਕੜ ਦੇ ਵਿੱਚ ਫਾਨੇ ਲਾਏ ਸੀ, ਇਹ ਧਰ ਲਈ। ਲਓ ਜੀ, ਉੱਪਰ ਹੁਣ ਗੋਲਾਈ ਦੇ ਤੌਰ ਤੇ। ਲਓ ਬਾਈ ਜੀ, ਬਾਈ ਜੀ, ਦੇਖਦੇ ਰਹਿ ਜਾਓਗੇ, ਪੂਰੀ ਘੈਂਟ ਬਣਾ ਦੇਣੀ ਆ ਕੁਰਸੀ ਇਸ ਬੰਦੇ ਨੇ। ਲਓ ਬਾਈ ਜੀ, ਸਿਰਾ ਹੀ ਲਾਈ ਜਾਂਦਾ ਦੇਖੋ। ਇਹ ਲਓ, ਕਰਨ ਲੱਗ ਗਿਆ ਸਫਾਈ ਇਹਦੇ ਵਿੱਚੋਂ, ਦੇਖੋ ਸਾਰੀ ਸਾਫ਼ ਕਰੀ ਜਾ ਰਿਹਾ, ਇਹ ਕੱਟਣ ਲੱਗਿਆ ਹੋਇਆ। ਇਹ ਲਓ ਬਾਈ ਜੀ, ਚੱਕੋ, ਇਹ ਕਰਤਾ ਫਿੱਟ। ਇਹ ਲਓ, ਆਹ ਦੇਖੋ ਬਾਈ ਜੀ। ਲਓ ਬਾਈ ਜੀ, ਰੰਬੀ ਨਾਲ ਦੇਖੋ ਕਿਵੇਂ ਸਾਫ਼ ਕਰੀ ਜਾਂਦਾ। ਆਹ ਪੱਤੀਆਂ ਜਿਹੀਆਂ ਹੋਰ ਲੈ ਲਈਆਂ ਬਾਂਸ ਦੀਆਂ। ਇਹ ਬਾਈ ਜੀ ਬੈਠਣ ਵਾਸਤੇ ਹੋਰ ਜੁਗਾੜ ਤਿਆਰ ਕਰੂਗਾ, ਦੇਖਦੇ ਜਾਓ। ਲਓ ਜੀ, ਲੱਗ ਗਿਆ ਪਾਉਣ। ਕਿਉਂ ਬਾਈ ਜੀ, ਮਿਹਨਤ ਤਾਂ ਲੱਗ ਰਹੀ ਹੈ ਪਰ ਬਣਾਊਗਾ ਸਿਰਾ, ਤੁਸੀਂ ਦੇਖ ਕੇ ਹੈਰਾਨ ਹੋ ਜਾਓਗੇ, ਇੰਨੀ ਘੈਂਟ ਕੁਰਸੀ ਤਿਆਰ ਕਰ ਦੇਣੀ ਹੈ ਇਸ ਬੰਦੇ ਨੇ। ਬਾਈ ਜੀ, ਤੁਹਾਨੂੰ ਵੀ ਲੱਗੂ ਵੀ ਸਾਡੇ ਘਰ ਵੀ ਇਹੋ ਜਿਹਾ ਹੋਵੇ ਮਟੀਰੀਅਲ ਵੀ। ਇਹ ਦੇਖੋ, ਇਹ ਲਓ ਜੀ, ਹੁਣ ਇਹਨੂੰ ਹੁਣ ਚੱਕਿਆ, ਮਾਰੀ ਲਾਈਨ, ਜਿੰਨੀ ਪੂਰੀ ਸੂਰੀ ਉਹਦੇ ਵਿੱਚ ਫਿੱਟ ਆ ਜੇ ਉਨੀ ਕੱਟ ਲਈ। ਲਓ ਬਾਈ ਜੀ, ਆਹ ਇੱਕ ਫੱਟੀ ਜਿਹੀ ਹੋਰ ਲੈ ਲਈ। ਲਓ ਜੀ, ਆਹ ਲਓ, ਇਹ 'ਤੇ ਉੱਤੇ ਦਿੱਤੀ ਇਹ ਚੇਪ। ਆਹ ਲਓ, ਉੱਤੋਂ ਰੱਖ ਕੇ ਵਜਨ, ਕਹਿੰਦਾ ਇਹਨੂੰ ਹੁਣ ਚਿਪ ਜਾਂਦੇ ਸਮਾਰ ਕੇ, ਇੰਨੇ ਆਪਾਂ ਹੋਰ ਕੁਛ ਕਰਦੇ ਹਾਂ। ਲਓ ਜੀ, ਬੱਦਲ ਵੀ ਘੈਂਟ ਨੇ। ਲਓ, ਕਰਤੀ ਫਿੱਟ। ਇਹ ਲਓ ਜੀ ਬਾਈ ਜੀ, ਇਹ ਦੇਖੋ, ਇਹ ਲਾ ਤੇ ਉਹਨਾਂ ਪੂਰੇ ਕੋਕੇ। ਆਹ ਲਓ, ਉੱਤੋਂ ਜਿੱਥੋਂ ਵੀ ਕੋਈ ਵੱਧਦੀ ਹੈ ਲੱਕੜ ਉਹਨੂੰ ਕੱਟ ਰਿਹਾ ਹੈਗਾ। ਬਾਕੀ ਲਓ ਜੀ, ਇਹ ਦੇਖਦੇ ਜਾਈਓ, ਸਿਰਾ ਲਾ ਦੇਣਾ ਇਹਨੇ ਜਮਾਂ। ਦੇਖੋ, ਆਹ ਲਓ ਜੀ, ਜਿੱਥੇ ਕੋਈ ਵੀ ਕਮੀ ਪੇਸ਼ੀ ਹੈ ਸਾਰੀ ਲੱਗਿਆ ਬਾਈ ਜੀ ਆਹ ਕਲਮ ਜੀ ਨਾਲ ਸਾਫ਼ ਕਰਨ। ਹੁਣ ਦੇਖੋ, ਰੇਗ ਵਾਂਗੂ ਰੇਗ ਮਾਰ ਮਾਰਤਾ ਸਾਰੀ ਤੇ। ਦੇਖਦੇ ਜਾਓ ਬਾਈ ਜੀ, ਜਦੋਂ ਪਾਲਸ ਵੱਜੂਗੀ ਨਾ ਪੂਰੀ ਚਮਕ ਜਾਣੀ ਹੈ, ਤੁਸੀਂ ਦੇਖਦੇ ਹੀ ਰਹਿ ਜਾਓਗੇ, ਸ਼ੀਸ਼ੇ ਨਾਲੋਂ ਵੀ ਘੈਂਟ ਬਣਾ ਦੂ। ਆ ਦੇਖੋ, ਕਿਉਂ ਕੋਈ ਚੀਜ਼ ਕਮੀ ਪੇਸ਼ੀ ਹੈ ਕਿਤੇ ਦੱਸ ਦਿਓ। ਲਓ ਜੀ, ਆ ਗਈ ਪਾਲਸ। ਲਓ ਜੀ, ਲੱਗ ਗਈ ਵੱਜਣ ਪਾਲਸ। ਕਿਉਂ ਦੇਖੋ ਬਾਈ ਜੀ, ਹੈ ਨਾ ਸਿਰੇ ਦੀ, ਦੇਖੋ ਚਮਕ ਤਾਂ ਦੇਖੋ ਬਾਈ ਜੀ। ਕਿਉਂ ਕੀ ਕਹੋਗੇ ਇਸ ਬੰਦੇ ਲਈ? ਲਾਈਕ ਤਾਂ ਬਣਦਾ ਯਾਰ, ਕਿੰਨੀ ਮਿਹਨਤ ਨਾਲ ਤੁਹਾਡੇ ਲਈ ਕੁਰਸੀ ਤਿਆਰ ਕੀਤੀ ਹੈ। ਦੇਖੋ ਬਾਈ ਜੀ, ਕਰੋ ਲਾਈਕ ਤੇ ਕਮੈਂਟ। ਕਿਉਂ ਚਮਕਦੀ ਹੈ ਨਾ ਵਿਹੜੇ 'ਚ ਪਈ। ਦੇਖੋ ਬਾਈ ਜੀ, ਮਿਹਨਤ ਤਾਂ ਮਿਹਨਤ ਹੀ ਹੁੰਦੀ ਹੈ, ਕਹਿੰਦੇ ਮਿਹਨਤ ਨਾਲ ਬਣਾਈ ਕੋਈ ਵੀ ਚੀਜ਼ ਸੋਹਣੀ ਹੁੰਦੀ ਹੈ ਜ਼ਰੂਰ। ਕੀ ਕਹੋਗੇ ਇਸ ਬੰਦੇ ਲਈ?